ਨਮਸਕਾਰ ਜੀ, ਸਤਿ ਸ਼੍ਰੀ ਅਕਾਲ ਜੀ। ਹੁਣੇ ਹੁਣੇ ਦੋਸਤੋ, ਮੈਂ ਨਾ ਬੇਟੇ ਨੂੰ ਗਿਆ ਸੀ ਸਕੂਲੋਂ ਲੈਣ ਵਾਸਤੇ, ਅਤੇ ਛੁੱਟੀ ਦਾ ਟਾਈਮ ਹੁੰਦਾ ਜਦੋਂ, ਤਾਂ ਫਿਰ ਸਾਰੇ ਸਕੂਲਾਂ ਦੇ ਵਿੱਚ ਛੁੱਟੀ ਹੁੰਦੀ ਆ। ਰਸਤੇ ਦੇ ਵਿੱਚ ਇੱਕ ਕਾਲਜ ਪੈਂਦਾ ਜੀ, ਜਿੱਥੇ ਲੜਕੀਆਂ ਜਿਹੜੀਆਂ ਨੇ ਉਹ ਪੜ੍ਹਦੀਆਂ ਨੇ, ਅਤੇ ਲੜਕੀਆਂ ਦੇ ਹੱਥ ਦੇ ਵਿੱਚ ਨਾ ਮੋਬਾਈਲ ਸੀ। ਮੋਬਾਈਲ ਜਿਹੜੀਆਂ ਲੜਕੀਆਂ ਹਜੇ ਸਕੂਲ ਦੀਆਂ ਸਟੂਡੈਂਟ ਨੇ, ਅਤੇ ਤਕਰੀਬਨ ਜਿਹੜੀਆਂ ਕੁੜੀਆਂ ਸਕੂਲ ਪੜ੍ਹਦੀਆਂ ਨੇ, ਜ਼ਿਆਦਾ ਨਹੀਂ ਤਾਂ ਘੱਟੋ ਘੱਟ ਸੱਠ, ਸੱਤਰ, ਅੱਸੀ ਪਰਸੈਂਟ ਤੱਕ ਅਸੀਂ ਕਹਿ ਸਕਦੇ ਹਾਂ ਕਿ ਜਿਹੜੀਆਂ ਲੜਕੀਆਂ ਨੇ ਉਹ ਮੋਬਾਈਲ ਜਿਹੜਾ ਹੈ ਉਹ ਨਾਲ ਦੀ ਨਾਲ ਸਕੂਲ ਕਾਲਜ ਲੈ ਕੇ ਜਾਂਦੀਆਂ ਨੇ। ਬਹੁਤ ਵਾਰ ਸਕੂਲ ਵੱਲੋਂ ਇਸ ਹਦਾਇਤਾਂ ਜਾਰੀ ਕੀਤੀਆਂ ਜਾਂਦੀਆਂ ਕਿ ਬੱਚੇ ਜਿਹੜੇ ਨੇ ਉਹ ਸਕੂਲ ਦੇ ਵਿੱਚ ਮੋਬਾਈਲ ਜਿਹੜੇ ਨੇ ਨਾ ਲੈ ਕੇ ਆਉਣ, ਪਰੰਤੂ ਫਿਰ ਵੀ ਜਿਹੜੇ ਬੱਚੇ ਨੇ ਬੈਗ ਦੇ ਵਿੱਚ ਲੁਕੋ ਕੇ, ਚੋਰੀ ਕਿਸੇ ਤਰੀਕੇ ਨਾਲ, ਮਤਲਬ ਕਿ ਮੋਬਾਈਲ ਜਿਹੜਾ ਹੈ ਉਹ ਆਪਣੇ ਕੋਲ ਰੱਖਦੇ ਨੇ, ਕਿਉਂਕਿ ਜਿਹੜੀ ਮੋਬਾਈਲ ਦੀ ਇੱਕ ਬੱਚਿਆਂ ਨੂੰ ਲਤ ਲੱਗ ਚੁੱਕੀ ਆ, ਆਦਤ ਲੱਗ ਚੁੱਕੀ ਆ। ਇਹ ਇਸ ਕਰਕੇ ਸ਼ਾਇਦ ਜਿਹੜਾ ਇਹ ਬੱਚੇ ਸਕੂਲ ਟਾਈਮ ਵਿੱਚ ਵੀ ਮੋਬਾਈਲ ਜਿਹੜਾ ਹੈ ਆਪਣੇ ਨਾਲ ਰੱਖਦੇ ਨੇ। ਮੋਬਾਈਲ ਰੱਖਣ ਦਾ ਜਿਹੜਾ ਹੈ ਉਹ ਜ਼ਰੂਰੀ ਨਹੀਂ ਆ ਕਿ ਕੋਈ ਫਾਇਦਾ ਨਹੀਂ ਆ, ਜਾਂ ਜ਼ਰੂਰੀ ਨਹੀਂ ਆ ਕਿ ਇਹਦੇ ਨੁਕਸਾਨ ਹੀ ਨੇ ਸਾਰੇ। ਮੋਬਾਈਲ ਦਾ ਫਾਇਦਾ ਵੀ ਆ ਕਿ ਕੋਈ ਐਮਰਜੈਂਸੀ ਪੈਣ 'ਤੇ ਅਸੀਂ ਕਾਲ ਕਰ ਸਕਦੇ ਹਾਂ ਆਪਣੇ ਮਾਂ ਬਾਪ ਨੂੰ, ਆਪਣੇ ਭੈਣ ਭਰਾਵਾਂ ਨੂੰ, ਜੇ ਕੋਈ ਮੁਸ਼ਕਲ ਆ ਗਈ ਹੈ ਰਸਤੇ ਦੇ ਵਿੱਚ, ਕਿਉਂਕਿ ਸਮਾਂ ਜਿਹੜਾ ਹੈ ਅੱਜ ਕੱਲ੍ਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਕਾਫੀ ਜਿਹੜਾ ਸਮਾਂ ਹੈ ਉਹ ਖਤਰਨਾਕ ਚੱਲਦਾ ਪਿਆ, ਕਿਉਂਕਿ ਅਸੀਂ ਰੋਜ਼ ਟੀ ਵੀ ਨਿਊਜ਼ ਰਾਹੀਂ ਦੇਖ ਰਹੇ ਪਏ ਹਾਂ, ਜਿ ਜਿੱਥੇ ਤੁਸੀਂ ਦੇਖਿਆ ਸਾਰਿਆਂ ਨੇ ਕਿ ਕਲਕੱਤੇ ਦੇ ਵਿੱਚ ਇੱਕ ਲੇਡੀ ਡਾਕਟਰ ਦਾ ਜਿਹੜਾ ਹੈ ਉਹ ਕਿੰਨੀ ਬੁਰੀ ਤਰ੍ਹਾਂ ਉਸ ਲੇਡੀ ਡਾਕਟਰ ਦੇ ਨਾਲ ਇੱਕ ਵਹਿਸ਼ੀ ਦਰਿੰਦੇ ਵੱਲੋਂ, ਇੱਕ ਰਾਖਸ਼ਸ ਅਸੀਂ ਕਹਾਂਗੇ, ਉਹ ਬੰਦਾ ਨਹੀਂ ਕਹਿ ਸਕਦੇ ਉਸ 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 ਨੂੰ, ਜਿਹੜਾ ਇੰਨੀ ਬੁਰੀ ਤਰ੍ਹਾਂ ਨਾਲ ਉਸ ਨੇ ਇੱਕ ਲੇਡੀ ਡਾਕਟਰ ਜਿਹੜੀ ਆ ਉਸ ਨੂੰ ਉਸ ਦੀ ਇੱਜ਼ਤ ਦੇ ਨਾਲ ਖਿਲਵਾੜ ਕਰਕੇ ਅਤੇ ਉਸ ਤੋਂ ਬਾਅਦ ਉਸ ਨੂੰ ਬੜੀ ਬੁਰੀ ਤਰ੍ਹਾਂ ਉਸ ਮੌਤ ਦੇ ਘਾਟ ਉਤਾਰ ਦਿੱਤਾ, ਜਿਸ ਦਾ ਬਹੁਤ ਦੁੱਖ ਆ। ਪੂਰੇ ਦੇਸ਼ ਵਾਸੀਆਂ ਦੇ ਵਿੱਚ ਰੋਸ ਵੀ ਆ, ਦੁੱਖ ਵੀ ਆ, ਅਤੇ ਹੋਣਾ ਵੀ ਚਾਹੀਦਾ ਵਾ। ਹਰੇਕ ਦੇ ਘਰ ਧੀਆਂ ਭੈਣਾਂ ਹੁੰਦੀਆਂ ਨੇ, ਮਾਵਾਂ ਹੁੰਦੀਆਂ ਨੇ, ਅਤੇ ਸਭ ਦੀਆਂ ਜਿਹੜੀਆਂ ਧੀਆਂ ਭੈਣਾਂ ਨੇ ਉਹ ਸਾਂਝੀਆਂ ਹੁੰਦੀਆਂ ਨੇ। ਇਸ ਗੱਲ ਨੂੰ ਵੀ ਸਾਨੂੰ ਹਮੇਸ਼ਾ ਦਿਮਾਗ ਦੇ ਵਿੱਚ ਰੱਖਣਾ ਚਾਹੀਦਾ। ਜੇਕਰ ਅਸੀਂ ਆਪਣੀ ਧੀ ਭੈਣ ਦੀ ਰਿਸਪੈਕਟ ਚਾਹੁੰਦੇ ਹਾਂ, ਸਤਿਕਾਰ ਚਾਹੁੰਦੇ ਹਾਂ, ਸਾਡਾ ਫਰਜ਼ ਬਣਦਾ ਅਸੀਂ ਦੂਸਰਿਆਂ ਦੀਆਂ ਧੀਆਂ ਭੈਣਾਂ, ਮਾਵਾਂ ਦੀਆਂ ਇੱਜ਼ਤ ਜਿਹੜੀ ਆ ਉਹ ਵੀ ਕਰੀਏ, ਉਹਨਾਂ ਦੀ ਰਿਸਪੈਕਟ ਕਰੀਏ। ਇਹ ਸਾਡੇ ਸਾਰਿਆਂ ਲਈ ਜ਼ਰੂਰੀ ਆ। ਦੋਸਤੋ, ਗੱਲ ਕਰਨੀ ਆ ਜਿਹੜੇ ਬੱਚਿਆਂ ਦੇ ਕੋਲ ਮੋਬਾਈਲ ਨੇ। ਮੋਬਾਈਲ ਹੋਣਾ ਚਲੋ ਬੁਰੀ ਗੱਲ ਨਹੀਂ ਆ, ਕਿਉਂਕਿ ਐਮਰਜੈਂਸੀ ਪੈਣ 'ਤੇ ਮੋਬਾਈਲ ਦੀ ਵਰਤੋਂ ਕਰਕੇ ਅਸੀਂ ਕਿਸੇ ਖਤਰੇ ਤੋਂ ਬਚ ਵੀ ਸਕਦੇ ਹਾਂ, ਕਾਲ ਕਰਕੇ ਆਪਣੇ ਘਰਦਿਆਂ ਨੂੰ। ਪਰੰਤੂ ਮੈਂ ਮਾਂ ਬਾਪ ਨੂੰ ਇੱਕ ਜ਼ਰੂਰੀ ਬੇਨਤੀ ਜਿਹੜੀ ਆ ਉਹ ਜ਼ਰੂਰ ਕਰਨੀ ਆ ਕਿ ਭਾਵੇਂ ਮੁੰਡੇ ਨੇ, ਭਾਵੇਂ ਕੁੜੀਆਂ ਨੇ, ਜਿਹੜੇ ਜਵਾਨ ਨੇ, ਸਕੂਲ ਜਾਂਦੇ ਨੇ ਜਾਂ ਫਿਰ ਹੋਰ ਕਾਰੋਬਾਰਾਂ 'ਤੇ ਜਾਂਦੇ ਨੇ, ਉਹਨਾਂ ਦੇ ਜਿਹੜੇ ਮੋਬਾਇਲ ਨੇ, ਉਹਨਾਂ ਦੇ ਮੋਬਾਇਲ ਘੱਟੋ ਘੱਟ ਵੀ ਤੁਸੀਂ ਹਰ ਰੋਜ਼ ਹਰ ਰੋਜ਼ ਚੈੱਕ ਜ਼ਰੂਰ ਕਰੋ ਕਿ ਉਹਨਾਂ ਦੇ ਮੋਬਾਇਲਾਂ ਦੇ ਵਿੱਚ ਕੋਈ ਐਸੀਆਂ ਵੀਡੀਓਜ਼ ਜਾਂ ਕੋਈ ਉਹਨਾਂ ਦਾ ਕੋਈ ਐਸੇ ਲੋਕਾਂ ਦੇ ਨਾਲ ਰਿਲੇਸ਼ਨ ਨਹੀਂ ਆ ਜਿਨ੍ਹਾਂ ਦੇ ਨਾਲ ਨਹੀਂ ਹੋਣਾ ਚਾਹੀਦਾ। ਕੋਈ ਐਸੀਆਂ ਵੀਡੀਓ ਉਹਨਾਂ ਦੇ ਮੋਬਾਈਲ ਦੇ ਵਿੱਚ ਨਹੀਂ ਹੋਣੀਆਂ ਚਾਹੀਦੀਆਂ, ਕੋਈ ਐਸੀਆਂ ਐਪ ਜਿਹੜੀਆਂ ਉਹਨਾਂ ਦੇ ਮੋਬਾਈਲ ਦੇ ਵਿੱਚ ਨਹੀਂ ਹੋਣੀਆਂ ਚਾਹੀਦੀਆਂ ਜਿਹੜੀਆਂ ਨਾ ਰੱਖਣ ਯੋਗ ਹੁੰਦੀਆਂ ਨੇ। ਤੁਸੀਂ ਸਾਰੇ ਸਮਝਦੇ ਹੋ ਇਸ ਗੱਲ ਨੂੰ, ਕਿਉਂਕਿ ਜਿਹੜੀ ਕਲਕੱਤਾ ਦੇ ਵਿੱਚ ਲੇਡੀ ਡਾਕਟਰ ਦੇ ਨਾਲ ਦਰਿੰਦਗੀ ਕੀਤੀ ਗਈ ਹੈ ਇੱਕ ਦਰਿੰਦੇ ਵੱਲੋਂ, ਕਹਿੰਦੇ ਨੇ ਕਿ ਉਸ ਮੁੰਡੇ ਦੇ ਮੋਬਾਈਲ ਦੇ ਵਿੱਚ ਵੀ ਕਾਫੀ ਅਸ਼ਲੀਲ ਵੀਡੀਓ ਸੀਗੀਆਂ ਅਤੇ ਬਹੁਤ ਖਤਰਨਾਕ ਵੀਡੀਓ ਸੀਗੀਆਂ ਉਸ ਮੁੰਡੇ ਦੇ ਮੋਬਾਈਲ ਦੇ ਵਿੱਚ, ਅਤੇ ਉਹ ਮੁੰਡਾ ਜਿਹੜਾ ਸੀ ਉਹਨਾਂ ਨੂੰ ਵੇਖਣ ਦਾ ਆਦੀ ਸੀ। ਅਤੇ ਸਿਆਣੇ ਕਹਿੰਦੇ ਨੇ ਕਿ ਜੈਸੀ ਸੰਗਤ ਹੁੰਦੀ ਆ ਵੈਸੀ ਫਿਰ ਜਿਹੜੀ ਰੰਗਤ ਆ ਉਹ ਇੱਕ ਨਾ ਇੱਕ ਦਿਨ ਜ਼ਰੂਰ ਚੜ੍ਹਦੀ ਆ। ਅਤੇ ਮੈਂ ਸਾਰੇ ਮਾਂ ਬਾਪ ਨੂੰ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਬੱਚੀਆਂ ਨੇ ਚਾਹੇ ਬੱਚੇ ਨੇ, ਮੁੰਡੇ ਕੁੜੀਆਂ ਜੋ ਵੀ ਨੇ, ਉਹਨਾਂ ਦੇ ਜਿਹੜੇ ਮੋਬਾਈਲ ਨੇ ਰੋਜ਼ਾਨਾ ਚੈੱਕ ਕਰੋ ਕਿ ਉਹਨਾਂ ਦੇ ਮੋਬਾਈਲ ਦੇ ਵਿੱਚ ਕੁਛ ਐਸਾ ਤਾਂ ਨਹੀਂ ਜੋ ਨਹੀਂ ਹੋਣਾ ਚਾਹੀਦਾ। ਇਹ ਮਾਂ ਬਾਪ ਦੀ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੈ। ਜੇਕਰ ਮਾਂ ਬਾਪ ਦੀ ਇਹ ਜ਼ਿੰਮੇਵਾਰੀ ਹੈ ਕਿ ਅਸੀਂ ਆਪਣੇ ਧੀਆਂ ਪੁੱਤਾਂ ਨੂੰ ਮੋਬਾਈਲ ਲੈ ਕੇ ਦੇਣੇ ਨੇ, ਫਿਰ ਸਾਡਾ ਇਹ ਵੀ ਫਰਜ਼ ਬਣਦਾ ਕਿ ਅਸੀਂ ਦੇਖੀਏ ਕਿ ਉਹਨਾਂ ਦੇ ਮੋਬਾਈਲਾਂ ਦੇ ਵਿੱਚ ਕੁਛ ਐਸਾ ਤਾਂ ਨਹੀਂ ਜਿਹੜਾ ਨਹੀਂ ਹੋਣਾ ਚਾਹੀਦਾ। ਬਹੁਤ ਬਹੁਤ ਧੰਨਵਾਦ ਜੀ।